ਸਰ, ਜਿਹੜਾ ਨਾਬਾਲਗ ਲੜਕੀ ਦੇ ਨਾਲ ਰੇਪ ਕਰਦਾ ਤੇ ਉਹਦੇ ਉੱਪਰ ਜਿਹੜੀ ਐਫ ਆਈ ਆਰ ਦਰਜ ਕੀਤੀ ਗਈ ਹੈ, ਕਿ ਹੁਣ ਤੱਕ ਦੇ- ਕੀ ਮੁੱਢਲੀ ਜਾਣਕਾਰੀ ਸਾਹਮਣੇ ਆਈ ਹੈ?
ਇਹਦੇ 'ਚ ਇਨਵੈਸਟੀਗੇਸ਼ਨ ਹੋਈ ਆ ਕੰਪਲੇਂਟ ਦੀ, ਐਫ ਆਈ ਆਰ ਦਰਜ ਹੋਈ ਆ। ਐਫ ਆਈ ਆਰ ਦੇ ਵਿੱਚ ਅਮਨਦੀਪ ਸਿੰਘ ਰੂਬਲ ਹੈ, ਪੁੱਤਰ ਬਲਵੀਰ ਸਿੰਘ ਗਹਿਰੀ ਦਾ, ਉਹ ਅਰੈਸਟ ਕੀਤਾ ਗਿਆ ਜੀ। ਅਰੈਸਟ ਕਰਕੇ ਸਾਡੀ ਅਗਲੀ ਕਾਰਵਾਈ ਚੱਲ ਰਹੀ ਹੈ। ਇਸ ਤੋਂ ਇਲਾਵਾ ਇਸੇ ਤਰ੍ਹਾਂ ਹੀ ਦੋ ਹਜ਼ਾਰ ਇੱਕੀ ਦੇ ਵਿੱਚ ਵੀ ਅ, ਕੇਸ ਸਾਹਮਣੇ ਆਇਆ ਸੀਗਾ ਤੇ ਉਹ ਬੰਦਾ ਭਗੌੜਾ ਸੀਗਾ, ਉਹਨੂੰ ਵੀ ਕੱਲ੍ਹ ਅੰਮ੍ਰਿਤਪਾਲ ਪੁੱਤਰ ਫਤਿਹ ਸਿੰਘ ਵਾਸੀ ਟੋਟਾ, ਟੋਟਾ ਪਿੰਡ ਹੈ ਖਡੂਰ ਸਾਹਿਬ ਲਾਗੇ, ਉਹ ਵੀ ਅਰੈਸਟ ਕੀਤਾ। ਦੋਨੋਂ ਸੇਮ ਕੇਸ ਸੀ, ਦੋ ਮੁਲਜ਼ਮ ਗ੍ਰਿਫਤਾਰ ਨੇ। ਗ੍ਰਿਫਤਾਰ ਕਰਕੇ ਸਾਡੀ ਕਾਨੂੰਨੀ ਕਾਰਵਾਈ ਚੱਲ ਰਹੀ ਹੈ ਜੀ।
ਰੂਬਲ ਵੱਲੋਂ ਦੱਸਿਆ ਜਾ ਰਿਹਾ ਕਿ ਬਲੈਕਮੇਲ ਵੀ ਕਰਦਾ ਸੀ ਇੰਸਟਾਗ੍ਰਾਮ ਤੇ ਵੀਡੀਓ ਪਾ ਕੇ।
ਹਾਂਜੀ, ਉਹ ਜੋ ਵੀ ਨੋਟਿਸ 'ਚ ਆਇਆ ਵਾ, ਉਹ ਇਨਵੈਸਟੀਗੇਸ਼ਨ ਦੌਰਾਨ ਅ, ਜਿਹੜਾ ਹੈਗਾ ਜੀ ਅ, ਸਾਡਾ ਅੱਗੇ ਉਹ ਅਸੀਂ ਕਰ ਰਹੇ ਹਾਂ ਤੇ ਉਹ ਗੱਲ ਬਿਲਕੁਲ ਠੀਕ ਹੈ, ਇਸੇ ਮੁਤਾਬਕ ਹੀ ਐਫ ਆਈ ਆਰ ਦਰਜ ਹੋਈ ਆ ਤੇ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ ਜੀ।
ਦੱਸਿਆ ਜਾ ਰਿਹਾ ਪਰਿਵਾਰ ਦਾ ਕਹਿਣਾ ਵਾ ਕਿ ਧਮਕੀਆਂ ਵੀ ਜਿਹੜੀਆਂ ਵਾ ਆ ਰਹੀਆਂ, ਕੋਈ ਆਮ ਆਦਮੀ ਪਾਰਟੀ ਦਾ ਕੋਈ ਪ੍ਰਧਾਨ ਹੈਗਾ ਜਿਹੜਾ ਧਮਕੀਆਂ ਦੇ ਰਿਹਾ।
ਸਾਡੇ ਕੋਲ ਅਜਿਹੀ ਗੱਲ ਕੋਈ ਨੋਟਿਸ ਨਹੀਂ ਆਈ। ਅਗਰ ਨੋਟਿਸ 'ਚ ਆਈ ਤਾਂ ਉਹਨੂੰ ਸਖਤੀ ਨਾਲ ਨਜਿੱਠਿਆ ਜਾਊਗਾ, ਜੋ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਉਹ ਨੇਪਰੇ ਚਾੜੀ ਜਾਊਗੀ ਜੀ।
ਹਾਂਜੀ, ਕੀ ਗੱਲ ਹੋਈ ਹੈ ਜੀ?
ਭਾਜੀ, ਸਾਡੀ ਲੜਕੀ ਹੈਗੀ ਸੀ, ਇਹ ਮੁੰਡਾ ਅਮਰਵੀਰ ਸਿੰਘ ਉਰਫ ਰੂਬਲ, ਪਿੰਡ ਗਹਿਰੀ ਮੰਡੀ, ਜ਼ਿਲ੍ਹਾ ਅੰਮ੍ਰਿਤਸਰ, ਜੰਡਿਆਲਾ ਗੁਰੂ, ਇਹ ਲੜਕੀ ਨਾਲ ਜ਼ਬਰਦਸਤੀ ਰੇਪ ਕਰਦਾ ਰਿਹਾ, ਉਹਨੂੰ ਨਸ਼ਾ ਦੇ ਕੇ, ਠੀਕ ਹੈ, ਰੇਪ ਕਰਦਾ ਰਿਹਾ ਉਹਦੇ ਨਾਲ। ਤੇ ਹੁਣ ਉਹਨੂੰ ਲੜਕੀ ਨੂੰ ਤੰਗ ਕਰਨ ਦਿਆ ਕਿ ਮੇਰੇ ਨਾਲ ਜ਼ਬਰਦਸਤੀ ਸੰਬੰਧ ਬਣਾ, ਦੂਜੇ ਮੁੰਡਿਆਂ ਕੋਲੋਂ ਵੀ ਕਰਾਉਂਦਾ ਰਿਹਾ, ਨਾਲ ਲੜਕੀ ਨਾਲ ਵਿਆਹ ਕਰਾਉਂਦਾ। ਇਹਨੇ ਫੋਟੋਆਂ ਇੰਸਟਾਗ੍ਰਾਮ ਤੇ ਵਾਇਰਲ ਕੀਤੀਆਂ ਉਹਦੀਆਂ। ਸਾਨੂੰ ਐਸਐਚਓ ਸਾਹਿਬ ਮੁਖਤਾਰ ਸਿੰਘ, ਐਸਐਸਪੀ ਦਿਹਾਤੀ ਸਤਿੰਦਰ ਸਿੰਘ, ਆਮ ਆਦਮੀ ਸਰਕਾਰ ਨੇ ਸਾਡਾ ਬਹੁਤ ਸਾਥ ਦਿੱਤਾ, ਠੀਕ ਹੈ ਜੀ, ਸਾਨੂੰ ਇਨਸਾਫ ਦਿਵਾਇਆ, ਜੋ ਵੀ ਬਣਦੀ ਕਾਰਵਾਈ ਕੀਤੀ ਆ। ਇੱਕ ਸਰ, ਸਾਨੂੰ ਕੱਲ੍ਹ ਦੀਆਂ ਥ੍ਰੈਟ ਕਾਲਾਂ ਬਹੁਤ ਆ ਰਹੀਆਂ ਨੇ। ਜਗਜੀਤ ਸਿੰਘ ਹੈਗਾ ਕੋਈ ਸਨ of Mahinder Singh, ਗਹਿਰੀ ਮੰਡੀ, ਆਮ ਆਦਮੀ ਦਾ ਲੀਡਰ ਕਹਿੰਦਾ ਮੈਂ, ਸਾਨੂੰ ਧਮਕੀਆਂ ਦੇਣ ਦਿਆ ਵਾ ਕਿ ਜੇ ਤੁਸੀਂ ਰਾਜੀਨਾਮਾ ਨਾ ਕੀਤਾ ਗੋਲੀਆਂ ਮਾਰ ਦਾਂਗੇ, ਤੁਹਾਨੂੰ ਪਿੰਡੋਂ ਕੱਢ ਦਾਂਗੇ। ਇੱਕ ਸਰ ਇਹਦਾ ਲੜਕੇ ਦਾ ਬ੍ਰਦਰ ਹੈਗਾ ਰੋਬਨ ਸਨ of Bakhshish Singh, ਉਹਨੇ ਸਾਨੂੰ ਕੱਲ੍ਹ ਖਿਲਾਰ ਕੇ, ਉਹ ਸਰਕਾਰੀ ਨੌਕਰੀ ਕਰਦਾ ਵਾ, ਉਹ ਸਰਕਾਰ ਦਾ ਨੁਮਾਇੰਦਾ ਹੋ ਕੇ ਵੀ ਨਹੀਂ ਡਰਨ ਦਿਆ ਕਿ ਮੈਂ ਮਤਲਬ ਕਿ ਕੀ ਕਰਨ ਦਿਆ ਵਾ। ਉਹਨੇ ਸਾਨੂੰ ਕੱਲ੍ਹ ਖਿਲਾਰ ਕੇ ਧਮਕੀ ਦਿੱਤੀ ਆ ਕਿ ਜੇ ਕੋਈ ਗੱਲ ਹੋਈ ਤੇ ਮੈਂ ਤੁਹਾਨੂੰ ਮਤਲਬ ਕਿ ਗੋਲੀਆਂ ਮਾਰ ਦਾਂਗਾ, ਤੁਹਾਡੇ ਨਾਲ ਵੇਖਣਾ ਵਾ ਜੋ ਵੀ ਤੁਹਾਡੀ ਕੈਮਰੇ 'ਚ ਫੋਟੋ ਆਈ ਆ।
ਤੇ ਹੁਣ ਉਸ ਦੀ ਕੰਪਲੇਂਟ ਵੀ ਕੀਤੀ ਗਈ ਜਿਹੜੀ ਥ੍ਰੈਟ ਆ ਰਹੀ ਹੈ ਤੁਹਾਨੂੰ?
ਨਹੀਂ, ਹਾਂਜੀ ਸਰ, ਕਰਨ ਲੱਗੇ ਕੰਪਲੇਂਟ, ਐਸਐਚਓ ਸਾਹਿਬ ਹੈ ਨਹੀਂ ਆ, ਉਹ ਆਉਣ ਲੱਗੇ ਤੇ ਕਹਿੰਦੇ ਕੰਪਲੇਂਟ ਤੁਹਾਡੀ ਦਰਜ ਕਰਦੇ ਆ।
ਕੀ ਮੰਗ ਕਰਦੇ ਜੀ ਤੁਸੀਂ?
ਸਰ, ਅਸੀਂ ਮੰਗ ਕਰਦੇ ਹਾਂ ਕਿ ਸਾਡਾ ਜੇ ਕੋਈ ਕੱਲ੍ਹ ਨੂੰ ਨੁਕਸਾਨ ਹੋ ਗਿਆ ਜਾਨ ਦਾ, ਕੋਈ ਸਾਡਾ ਉਹ ਅਬੀ ਨਬੀ ਸਾਨੂੰ ਹੋ ਗਈ, ਜ਼ਿੰਮੇਵਾਰ ਇਹ ਇੱਕ ਜਗਜੀਤ ਸਿੰਘ ਜਿਹੜਾ ਆਮ ਆਦਮੀ ਦਾ ਕਹਿੰਦਾ ਮੈਂ ਲੀਡਰ ਬਹੁਤ ਵੱਡਾ ਇੱਕ ਇਹ, ਤੇ ਇੱਕ ਆਹ ਦੋਸ਼ੀ ਪਰਿਵਾਰ ਚੰਡੀਗੜ੍ਹੀਆਂ ਦਾ, ਇਹ ਜ਼ਿੰਮੇਵਾਰ ਹੋਣਗੇ।
ਭਾਜੀ, ਮੇਰੀ ਇਹ ਬੇਟੀ ਆ, ਇਹ ਬਹੁਤ ਜ਼ਿਆਦਾ ਸਾਨੂੰ ਦੋ ਤਿੰਨਾਂ ਸਾਲਾਂ ਤੋਂ ਤੰਗ ਕਰਦਾ। ਇਹ ਘਰ ਵੀ ਆਣ ਕੇ ਸਾਡੇ ਹੱਥੀਂ ਪੈਂਦੇ ਰਹੇ, ਬੜਾ ਹੱਥ ਪੱਲਾ ਇਹਦੇ ਅੱਗੇ ਜੋੜਦੇ ਰਹੇ ਆ ਵੀ ਹਾਂ ਸੁਧਰ ਜਾ, ਸੁਧਰ ਜਾ, ਇਹ ਸੁਧਰਦਾ ਨਹੀਂ ਰਿਹਾ, ਨਾ ਹੀ ਇਹ ਸਮਝਦਾ ਰਿਹਾ ਵਾ। ਇਹਨੇ ਕੁੜੀ ਦੇ ਨਾਲ ਹੋਟਲਾਂ 'ਚ ਖੜ ਖੜ ਕੇ ਇਹ ਜ਼ਬਰਦਸਤੀ ਕਰਦਾ ਰਿਹਾ, ਨਸ਼ਾ ਕਰਾਉਂਦਾ ਰਿਹਾ। ਬਹੁਤ ਜ਼ਿਆਦੀ ਪਰੇਸ਼ਾਨ ਮੈਂ, ਨਾ ਮੇਰਾ ਘਰ ਵਾਲਾ ਨਾ ਮੇਰਾ ਬੇਟਾ, ਮੈਂ ਕਿਰਾਏ ਤੇ ਰਹਿੰਦੀ ਹਾਂ। ਇਹਦੇ ਲਾਗੋਂ ਗਲੀ ਮਹੱਲੇ ਦਾ ਵਾ ਮੁੰਡਾ, ਇਹਦੇ ਲਾਗੋਂ ਵੀ ਮੈਂ ਘਰ ਬਦਲਿਆ ਵਾ। ਇਹ ਜਿੱਥੇ ਮੈਂ ਦੂਜੇ ਥਾਂ ਤੇ ਬਦਲਿਆ, ਉੱਥੇ ਵੀ ਇਹ ਜਾਂਦਾ। ਇਹ ਬੁਲਟ ਤੇ ਇਹਦੇ ਚਾਚੇ ਤਾਇਆਂ ਦੇ ਮੁੰਡਿਆਂ ਨੂੰ ਨਾਲ ਲੈ ਕੇ ਬੁਲਟ ਤੇ ਜਾਂਦਾ ਵਾ, ਸਾਨੂੰ ਪਰੇਸ਼ਾਨ ਕਰਦਾ।
ਹੁਣ ਕੀ ਧਮਕੀਆਂ ਵੀ ਦੇ ਰਿਹਾ?
ਹਾਂਜੀ, ਹੁਣ ਧਮਕੀਆਂ ਦਿੰਦਾ। ਪਹਿਲਾਂ ਸਾਨੂੰ ਕਹਿੰਦਾ ਸੀ ਅਸੀਂ ਮਾਵਾਂ ਧੀਆਂ ਤਿੰਨੇ ਹੀ ਹੈਗੀਆਂ, ਕਹਿੰਦਾ ਤੁਹਾਡੀ ਬੁੰਡ ਥਾਣੀ ਗੋਲੀਆਂ ਲੰਘਾ ਦੂੰਗਾ। ਹੁਣ ਵੀ ਧਮਕੀਆਂ ਦਿੰਦਾ। ਹੁਣ ਮੇਰੀ ਛੋਟੀ ਕੁੜੀ ਵਿਆਹੀ ਆ, ਵੱਡਾ ਜਵਾਈ ਆ ਮੇਰਾ ਬਟਾਲੇ ਤੋਂ ਇਹ ਆ, ਉਹਨਾਂ ਨੂੰ ਵੀ ਆਂਦਾ ਵਾ ਤੁਹਾਡੇ ਨਾਲ ਮੈਂ ਵੇਖਣਾ। ਕੱਲ ਵੀ ਇਹਨੇ ਘੇਰਿਆ ਵਾ ਰੋਬਨ ਨੇ।
ਹੁਣ ਤੁਸੀਂ ਕਿੱਥੇ ਖੜੇ ਜੇ ਇਸ ਵਕਤ?
ਅਸੀਂ ਥਾਣੇ ਦੇ ਗਾੜੀ।
ਕੀ ਮੰਗ ਕਰਦੇ ਜੀ ਹੁਣ?
ਮੰਗ ਅਸੀਂ ਇਹੋ ਕਰਦੇ ਵੀ ਕੱਲ ਨੂੰ ਸਾਡੇ ਬੱਚਿਆਂ ਨੂੰ ਨੁਕਸਾਨ ਹੋ ਗਿਆ, ਮੈਨੂੰ ਹੋ ਗਿਆ, ਕੱਲ ਨੂੰ ਮੇਰੇ ਜਵਾਈ ਨੂੰ ਹੋ ਗਿਆ ਜਿਹਦੇ ਨਾਲ ਵਿਆਹ ਕਰਨਾ, ਉਹਦੇ ਮਗਰ ਵੀ ਇਹ ਜਾਂਦਾ, ਗੱਡੀ ਮਗਰ ਲਾਉਂਦਾ। ਕੱਲ ਨੂੰ ਕੋਈ ਗੱਲਬਾਤ ਹੋ ਗਈ, ਜ਼ਿੰਮੇਵਾਰ ਇਹ ਚੰਡੀਗੜ੍ਹੀਏ ਤੇ ਉਹ ਜਿਹੜਾ ਮੁੰਡਾ ਸਾਨੂੰ ਧਮਕੀਆਂ ਦਿੰਦਾ ਉਹ ਹੋਊਗਾ।
Subscribe to One India channel and never miss an update.